ਪੂਰੇ ਵਿਸ਼ਵ ਤੇ ਕ੍ਰਿਕਟ ਪ੍ਰੇਮੀਆਂ ਦੀ ਨਜ਼ਰ ਖੇਡੇ ਜਾ ਰਹੇ ਭਾਰਤ ਤੇ ਪਾਕਿਸਤਾਨ ਦੇ ਟੀ20 ਕ੍ਰਿਕਟ ਮੁਕਾਬਲੇ ਦੇ ਉੱਤੇ ਟਿਕੀ ਹੋਈ ਹੈ। ਇਹ ਬਹੁਤ ਉਡੀਕਿਆ ਗਿਆ ਮੈਚ ਸ਼੍ਰੀਲੰਕਾ ਦੇ ਪ੍ਰੇਮਦਾਸਾ ਸਟੇਡੀਅਮ ਦੇ ਵਿੱਚ ਖੇਡਿਆ ਜਾ ਰਿਹਾ ਹੈ, ਜਿੱਥੇ ਦੋਵੇਂ ਟੀਮਾਂ ਪੂਰੇ ਜੋਸ਼ ਤੇ ਜਜ਼ਬੇ ਦੇ ਨਾਲ ਮੈਦਾਨ 'ਚ ਉਤਰੀਆਂ ਨੇ। ਭਾਰਤ ਪਾਕਿਸਤਾਨ ਦਾ ਮੁਕਾਬਲਾ ਸਦਾ ਹੀ ਸਿਰਫ ਇੱਕ ਖੇਡ ਨਹੀਂ, ਸਗੋਂ ਜਜ਼ਬਾਤਾਂ ਤੇ ਦੇਸ਼ੀ ਇੱਜ਼ਤ ਨਾਲ ਜੁੜਿਆ ਰਹਿੰਦਾ ਹੈ। ਇਸੀ ਕਾਰਨ ਇਸ ਮੈਚ ਨੂੰ ਲੈ ਕੇ ਫੈਨਸ 'ਚ ਖਾਸਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
जी मैम, आपका नाम?
सर, मेरा नाम निहारिका है।
आज इंडिया पाकिस्तान का मैच है, क्या कहना चाहेंगे मैच के बारे में?
हाँ, मैं यही कहना चाहूँगी कि सारे प्लेयर्स अपना बेस्ट दें, बेस्ट तो हैं ही और बेस्ट दें एंड कप अपने घर पे लाएं।
मैम, लगातार काफ़ी मैचेस जो है पाकिस्तान इंडिया से हारी है, इस बार कितना चैलेंज लगता है कि इंडिया को कितना बड़ा चैलेंज रहेगा पाकिस्तान से?
इस बार भी चलो और बोथ टीम बहुत बेस्ट हैं, बट ऑब्वियसली सारे फैंस यही चाहेंगे इंडिया के कि इस बार भी इंडिया ही मैच जीते, इंडिया के साइड ही सारा सपोर्ट होए।
टीम को कुछ कहना चाहेंगे आप इंडिया के?
टीम को always all the best, you all are best. Thank you.
ਹਾਂਜੀ ਸਰ, ਇੰਡੀਆ ਪਾਕਿਸਤਾਨ ਦਾ ਅੱਜ ਮੈਚ ਆ, ਕਿਵੇਂ ਦੇਖਦੇ ਜੇ ਤੇ ਕੀ ਉਮੀਦ ਹੈ, ਕਿੱਥੋਂ ਸਭ ਤੋਂ ਜ਼ਿਆਦਾ ਕਿੱਥੋਂ ਉਮੀਦ ਹੈ?
ਸਭ ਤੋਂ ਹੀ ਉਮੀਦ ਹੈ ਜ਼ਿਆਦਾ ਤੇ ਮਤਲਬ ਇੱਦਾਂ ਇੱਕ ਤਾਂ ਨਹੀਂ ਹੈ, ਸਾਰੀ ਟੀਮ 'ਤੇ ਸਾਨੂੰ ਉਮੀਦ ਹੈ ਕਿ ਬੇਸਿਕਲੀ ਜਿੱਤਣਾ ਜ਼ਰੂਰੀ ਹੈ ਕਿ ਜਿੱਤ ਕੇ ਆਉਣਗੇ ਅਤੇ all the best to team India.
ਤੇ ਪਾਕਿਸਤਾਨ ਦੇ ਨਾਲ ਵੀ ਜਿੰਨੇ ਵੀ ਹਜੇ ਤੱਕ ਮੈਚ ਜਿੱਤੇ ਨੇ ਵਰਲਡ ਕੱਪ ਦੇ ਵਿੱਚ ਨੇ, ਕਦੀ ਵੀ 200 ਸਕੋਰ ਨਹੀਂ ਬਣੀ। ਜਿੱਤੇ ਜ਼ਰੂਰ ਆਪਾਂ ਸੱਤ ਵਾਰ ਜਿੱਤੇ ਆ, ਇੱਕ ਵਾਰ ਉਹ ਜਿੱਤੇ ਆ, ਪਰ ਪ੍ਰੈਸ਼ਰ ਵਾਲਾ ਮੈਚ ਹੁੰਦਾ। ਤੇ ਤੁਹਾਨੂੰ ਲੱਗਦਾ ਕਿ ਇਸ ਵਾਰ ਵੀ ਜਿਹੜਾ ਪ੍ਰੈਸ਼ਰ ਹੈ ਉਹ ਇੰਡੀਆ ਹੈਂਡਲ ਕਰ ਲੇਗੀ? ਕਿਉਂਕਿ ਇੱਕ ਉਹਨਾਂ ਦਾ ਸਪਿਨਰ ਆਇਆ ਆ, ਉਹਨੇ ਕਹਿ ਸਕਦੇ ਕਿ ਲਗਾਤਾਰ ਉਹ ਜਿਹੜੀਆਂ ਲਗਾਤਾਰ ਵਿਕਟਾਂ ਉਹ ਲੈ ਰਿਹਾ ਤੇ ਉਹਨਾਂ ਪਾਕਿਸਤਾਨ ਦੇ ਵਿੱਚ ਇਸ ਵੇਲੇ ਸਪਿਨਰਾਂ ਦੀ ਗੱਲ ਕੀਤੀ ਜਾਵੇ, ਪੰਜ ਤੋਂ ਛੇ ਸਪਿਨਰ ਨੇ। ਕਿੰਨੀ ਕੁ ਇੰਡੀਆ ਦੀ ਬੈਟਿੰਗ ਤੋਂ ਕਿੰਨੀ ਕਮੀ ਹੈ?
ਕਮੀ ਤਾਂ ਮੁਝੇ ਇੱਦਾਂ ਕੋਈ ਲੱਗਦੀ ਨਹੀਂ ਹੈ ਕਿ ਇਹਨਾਂ ਨੂੰ ਪ੍ਰੈਸ਼ਰ ਕਰਨ ਦਾ ਹੈਂਡਲ 'ਤੇ ਕਾਫੀ ਆਦਤ ਪੈ ਗਈ ਹੋਈ ਹੈ। 7-1 ਤੋਂ ਜਿੱਦਾਂ ਤੁਸੀਂ ਪਹਿਲੇ ਕਿਹਾ ਕਿ ਅੱਗੇ ਹੈ, ਅਤੇ ਮੈਨੂੰ ਲੱਗਦਾ ਨਹੀਂ ਕੋਈ ਪ੍ਰੈਸ਼ਰ ਹੋਏਗਾ ਨਾ, ਅਤੇ ਈਜ਼ੀਲੀ ਇਹ ਜਿੱਤਣਗੇ ਮੈਚ।
ਤੁਸੀਂ ਤੇ ਅਭਿਸ਼ੇਕ ਸ਼ਰਮਾ ਨੇ ਇਕੱਠੇ ਮੈਚ ਖੇਲੇ ਨੇ, ਠੀਕ ਆ। ਹੁਣ ਸੁਣਨ ਚ ਆਇਆ ਕਿ ਆਈਪੀਐਲ ਟੀਮ ਦੇ ਵਿੱਚ ਤੁਸੀਂ ਸਿਲੈਕਟ ਹੋਏ ਜੇ, ਕਿਹੜੀ ਟੀਮ 'ਚ ਸਿਲੈਕਟ ਹੋਏ ਜੇ ਤੁਸੀਂ?
ਮੈਂ ਹੈਦਰਾਬਾਦ ਦੀ ਟੀਮ 'ਚ ਸਿਲੈਕਟ ਹੋਇਆ ਇਕੱਠੇ, ਹਾਂਜੀ, ਅਭਿਸ਼ੇਕ ਸ਼ਰਮਾ ਦੀ ਟੀਮ 'ਚ।
ਤੇ ਕਦੋਂ ਤੋਂ ਤੁਹਾਡੇ ਮੈਚ ਸ਼ੁਰੂ ਹੋ ਰਹੇ ਨੇ, ਕਦੋਂ ਤੁਸੀਂ ਇੱਥੋਂ ਜਾ ਰਹੇ ਹੋ?
ਮੈਂ 1 ਮਾਰਚ ਤੋਂ ਜਾ ਰਿਹਾ ਇੱਥੇ, ਉੱਥੇ ਕੈਂਪ ਸਟਾਰਟ ਹੈ, ਪ੍ਰੈਕਟਿਸ ਸਟਾਰਟ ਹੈ ਸਾਡੀ ਅਤੇ 27 ਮਾਰਚ ਤੋਂ ਆਈਪੀਐਲ ਸਟਾਰਟ ਹੈ।
ਕਿੰਨੀ ਕੁ ਮਾਣ ਵਾਲੀ ਗੱਲ ਹੈ ਕਿ ਲਗਾਤਾਰ ਇੰਡੀਆ ਦੇ ਟੀਮ ਦੇ ਵਿੱਚ ਜਾਂ ਆਈਪੀਐਲ ਦੀ ਟੀਮ ਦੇ ਵਿੱਚ ਪੰਜਾਬ ਦੇ ਲੋਕ ਆ ਜ਼ਿਆਦਾ ਆ ਰਹੇ ਨੇ। ਹੁਣ ਅੰਮ੍ਰਿਤਸਰ ਦੀ ਗੱਲ ਕੀਤੀ ਜਾਏ, ਅੰਮ੍ਰਿਤਸਰ ਤੋਂ ਵੀ ਜਿਹੜੇ ਲੋਕ ਆ, ਜਿਹੜੇ ਪਲੇਅਰ ਆ ਸਾਡੇ, ਉਹ ਜਾ ਰਹੇ ਨੇ। ਤੇ ਯੁਵਾ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਕਿ ਮਿਹਨਤ ਕਰਨ ਦੱਬ ਕੇ ਅਤੇ ਜਿੰਨੀ ਪ੍ਰੈਕਟਿਸ ਕਰ ਸਕਦੇ ਉਨੀ ਘੱਟ ਹੈ ਅਤੇ ਜਲਦ ਤੋਂ ਜਲਦ ਖੇਲਣ। ਲੈ ਲਓ ਠੀਕ।
ਭਾਈ, ਕੀ ਨਾਮ ਜੀ ਆਪਣਾ?
ਮੇਰਾ ਮਾਹੀ।
ਅੱਜ ਇੰਡੀਆ ਪਾਕਿਸਤਾਨ ਦਾ ਮੈਚ ਹੈ, ਮੈਚ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹਾਂਗਾ ਕਿ ਵੀ ਕਾਫੀ ਚੰਗਾ ਮੈਚ ਹੋਊਗਾ ਅੱਜ ਦਾ ਵੀ, ਤੇ ਮਤਲਬ ਕਿਉਂਕਿ ਆਪਾਂ ਚਾਹੁੰਦੇ ਹਾਂ ਕਿ ਵੀ ਜਿੱਦਾਂ ਹੁਣ ਸਾਡੀ ਗਰਾਊਂਡ ਦਾ ਇੱਕ ਟੀਮਮੇਟ ਉਹਨਾਂ ਨੂੰ ਰਿਪਰੈਜ਼ੈਂਟ ਕਰਦਾ ਪਿਆ ਇੰਡੀਆ ਨੂੰ, ਅਭਿਸ਼ੇਕ ਸ਼ਰਮਾ, as a opener, as a Abhishek Sharma, ਤੋ ਆਪਾਂ ਚਾਹਾਂਗੇ ਵੀ ਕਿ ਚੰਗਾ ਚੰਗਾ ਕਰਨ।
ਪਾਕਿਸਤਾਨ ਦੀ ਟੀਮ ਦੇ ਨਾਲ ਅਭਿਸ਼ੇਕ ਸ਼ਰਮਾ ਦਾ ਪਿੱਛੇ ਵੀ ਥੋੜਾ ਜਿਹਾ ਗੱਲਬਾਤ ਰਹੀ, ਵਿਵਾਦ ਜਿਹਾ ਵੀ ਹੋਇਆ ਸੀ, ਉਹਨੂੰ ਕਿਸ ਤਰ੍ਹਾਂ ਵੇਖਦੇ ਵੀ ਅੱਜ ਵੀ ਮੈਚ ਦੇ ਵਿੱਚ ਲੱਗਦਾ ਕੁਛ ਇਸ ਤਰ੍ਹਾਂ ਦਾ?
ਹਾਂ, ਕਿਉਂਕਿ ਅੱਜ ਵੀ ਉਹਨਾਂ ਨੂੰ ਤੇ ਮੇਨ ਆਹੀ ਵਿਖੇਗਾ ਕਿ ਅਭਿਸ਼ੇਕ ਸ਼ਰਮਾ ਨੂੰ ਆਊਟ ਕਰਨਾ ਹੈ, ਤੇ ਸਟਾਰਟਿੰਗ 'ਚ ਕਾਫੀ ਅਗਰੈਸਿਵ ਤੇ ਚੱਲੇਗੀ ਗੇਮ, ਗਰਮਾ ਗਰਮੀ ਦੋਨੋਂ ਸਾਈਡ ਤੇ ਰਹੇਗੀ।
ਕਈ ਮੈਚ ਹਾਰਨ ਤੋਂ ਬਾਅਦ ਅੱਜ ਫਿਰ ਫੀਲਡ ਦੇ ਵਿੱਚ ਆ ਰਹੀ ਹੈ ਪਾਕਿਸਤਾਨ ਟੀਮ। ਕਿੰਨੀ ਕੁ ਲੱਗਦਾ, ਕਿੰਨੀ ਕੁ ਤਿਆਰੀ ਕਰਕੇ ਆਏਗੀ, ਕਿੰਨਾ ਕੁ ਚੈਲੰਜ ਹੋਏਗਾ ਇੰਡੀਆ ਵਾਸਤੇ?
ਤਿਆਰੀ ਤਾਂ ਉਹਨਾਂ ਨੇ ਕੀਤੀ ਹੋਊਗੀ ਤੇ ਦੋ ਤਿੰਨ ਚੇਂਜਸ ਉਹਨਾਂ ਨੇ ਕੀਤੇ ਹੋਣਗੇ, ਕਿਉਂਕਿ ਮੇਨ ਤੇ ਟਾਰਗੇਟ ਉਹਨਾਂ ਦਾ ਅਭਿਸ਼ੇਕ ਸ਼ਰਮਾ ਜਾਂ ਫਿਰ ਜਿੱਦਾਂ ਇਸ਼ਾਨ ਕਿਸ਼ਨ ਥੱਲੋਂ ਹੁਣ ਓਪਨਿੰਗ 'ਚ ਅਟੈਕ ਕਰਕੇ ਖੇਲਦੇ ਪਏ ਉਹ ਵੀ, ਤੇ ਟਾਰਗੇਟ ਤਾਂ ਉਹ ਵੀ ਕਰਦੇ ਹੀ ਹੋਣਗੇ ਜਿੱਤਣ ਦਾ।
ਅੱਜ ਕਿੰਨਾ ਕੁ ਬੱਲਾ ਚੱਲੇਗਾ ਅਭਿਸ਼ੇਕ ਸ਼ਰਮਾ ਦਾ?
ਬੱਲਾ ਤੇ ਉਹ ਤੇ ਨਹੀਂ ਆਪਾਂ ਕਹਿ ਸਕਦੇ, ਪਰ ਬਾਕੀ ਆਪਾਂ ਤੇ ਆਲ ਦਾ ਬੈਸਟ ਕਹਿ ਸਕਦੇ ਹਾਂ ਕਿ ਵੀ ਜਿੰਨਾ ਚੰਗਾ ਉਹ ਕਰਨ, ਬਹੁਤ ਚੰਗੀ ਗੱਲ ਆ।
ਤੁਸੀਂ ਵੀ ਪ੍ਰੈਕਟਿਸ ਕਰਦੇ, ਮੈਚ ਦੀ ਪ੍ਰੈਕਟਿਸ ਕਰਦੇ ਹੋ, ਕੀ ਲੱਗਦਾ ਮੈਚ ਦੇ ਵਿੱਚ ਇੱਕ ਬੈਟਸਮੈਨ ਦਾ ਜ਼ਿਆਦਾ ਅਹਿਮੀਅਤ ਹੁੰਦੀ ਹੈ ਜਾਂ ਇੱਕ ਬੋਲਰ ਦੀ?
ਬੈਟਸਮੈਨ ਦੀ, ਬੋਲਰ ਦੀ, ਸਾਰਿਆਂ ਦੀ ਅਹਿਮੀਅਤ ਹੁੰਦੀ ਆ, ਪਰ ਜੋ ਸਾਰੀ ਗੇਮ ਆ ਉਹ ਲਗਭਗ ਫੀਲਡਿੰਗ ਦੇ ਉੱਤੇ ਘੁੰਮਦੀ ਆ ਕਿ ਵੀ ਕੌਣ ਜ਼ਿਆਦਾ ਰਨ ਦੇ ਰਿਹਾ, ਕੌਣ ਜ਼ਿਆਦਾ ਰਨ ਰੋਕ ਰਿਹਾ। ਸਾਰੀ ਗੇਮ ਤੇ ਉਹ ਬਾਕੀ all depends on the batsman ਕਿ ਵੀ ਕੌਣ ਕਿੰਨੇ ਰਨ ਬਣਾ ਰਿਹਾ। ਬਾਕੀ ਤੇ ਫੀਲਡਿੰਗ ਤੇ ਗੇਮ ਘੁੰਮੇਗੀ, ਦੂਜੀ ਸਾਈਡ ਤੇ ਵੀ ਕੌਣ ਕਿੰਨੇ ਰਨ ਬਚਾ ਰਿਹਾ।
ਅੱਜ ਇੰਡੀਆ ਪਾਕਿਸਤਾਨ ਦਾ ਮੈਚ ਹੈ, ਇੰਡੀਆ ਟੀਮ ਨੂੰ ਕੁਝ ਕਹਿਣਾ ਚਾਹੋਗੇ?
ਇੰਡੀਆ ਟੀਮ ਨੂੰ ਤੇ ਆਪਾਂ ਸਾਰੇ ਬੱਚੇ ਆਲ ਦਾ ਬੈਸਟ ਹੀ ਕਹਿਣਾ ਚਾਹਾਂਗੇ, ਕਿਉਂਕਿ ਸਾਡੇ ਲਈ ਕਾਫੀ ਪ੍ਰਾਊਡ ਮੂਮੈਂਟ ਹੋਏਗਾ ਕਿ ਜੇ ਇੰਡੀਆ ਅੱਜ ਫੇਰ ਚੰਗਾ ਕਰਕੇ ਜਿੱਤੇ।
ਜੀ ਸਰ, ਆਪਣਾ ਨਾਮ?
ਜੀ, ਮੇਰਾ ਨਾਮ ਪ੍ਰਮੋਦ ਕੁਮਾਰ।
ਤੇ ਤੁਸੀਂ ਕੋਚਿੰਗ ਕਰਦੇ ਹੋ?
ਹਾਂਜੀ।
ਤੇ ਸਰ, ਜਿਹੜਾ ਅੱਜ ਮੈਚ ਹੋਣ ਜਾ ਰਿਹਾ ਇੰਡੀਆ ਪਾਕਿਸਤਾਨ ਨੂੰ ਲੈ ਕੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਸਰ, ਇੰਡੀਆ ਪਾਕਿਸਤਾਨ ਦਾ ਮੈਚ ਤੇ ਦੇਖੋ, ਇੱਕ ਤੇ ਪਹਿਲੀ ਗੱਲ ਹੈ, ਇਹ ਤੇ ਬਹੁਤ ਵੱਡੀ ਇੱਕ, ਮੈਂ ਕਹਿੰਦਾ, ਆਪਣੀ ਰਾਈਵਲਰੀ ਹੈ ਕਿ ਜਿਹੜੀ ਪੂਰਾ ਵਰਲਡ ਕੀ, ਪੂਰੇ ਇੰਟਰਨੈਸ਼ਨਲ ਕਿਆ ਤੁਸੀਂ ਮਤਲਬ ਇਹ ਜਿਹੜਾ ਇੰਡੀਆ ਪਾਕਿਸਤਾਨ ਦਾ ਜਿਹੜਾ ਮੈਚ ਹੁੰਦਾ ਨਾ, ਇਹਦੇ ਬਾਰੇ ਤੁਸੀਂ ਮਤਲਬ ਕੋਈ ਉਹੋ ਜਿਹੇ ਅਲਫਾਜ਼ ਰਹੇ ਹੀ ਨਹੀਂ ਕਿ ਜਿਹੜੇ ਅਸੀਂ ਕਹਿ ਦਈਏ ਕਿ ਮਤਲਬ
ਖੇਡ ਤੋਂ ਜ਼ਿਆਦਾ ਦੇਸ਼ ਲਈ ਦੇਖਦੇ ਹੋ।
ਹਾਂਜੀ, ਬਿਲਕੁਲ, ਬਿਲਕੁਲ ਜੀ।
ਕਹਿਣ ਦਾ ਮਤਲਬ ਖੇਡ ਤੋਂ ਜ਼ਿਆਦਾ ਦੇਸ਼ ਲਈ ਦੇਖਦੇ ਹੋ।
ਹਾਂ, ਦੇਸ਼ ਲਈ ਦੇਖਦੇ ਆ।
ਤੇ ਅੱਜ ਪਰਫਾਰਮੈਂਸ ਦੇ ਬਾਰੇ ਕੀ ਕਹਿਣਾ ਚਾਹੋਗੇ ਇੰਡੀਆ ਦੀ, ਕਿਸ ਤਰ੍ਹਾਂ
ਪਰਫਾਰਮੈਂਸ ਦੇ ਬਾਰੇ ਦੇਖੋ ਜੀ, ਸਾਡੀ ਤੇ ਇੰਡੀਆ ਟੀਮ ਇਸ ਵੇਲੇ ਬਹੁਤ ਅੱਛਾ ਕਰ ਰਹੀ ਹੈ, ਬਹੁਤ ਬੈਸਟ ਕਰ ਰਹੀ ਹੈ, ਸਾਰੇ ਪਲੇਅਰ ਇਨ ਫਾਰਮ ਹੈਗੇ ਆ। ਤੇ ਸਾਡਾ ਜਿਹੜਾ ਸਟਾਰ ਹੈ ਜਿਹੜਾ ਅਭਿਸ਼ੇਕ ਸ਼ਰਮਾ, ਉਹਦੇ ਥੋੜਾ ਫਿੱਟ ਹੋਣ ਕਰਕੇ, ਇੰਡੀਆ ਟੀਮ 'ਚ ਵਾਪਸੀ ਕਰਕੇ, ਤੇ ਉਹਦੇ ਵਾਸਤੇ ਹੁਣ ਇੰਡੀਆ ਨੂੰ ਇੱਕ ਬਹੁਤ ਮੋਟੀਵੇਟ ਵਗੈਰਾ ਮਿਲੇਗਾ ਵੀ, ਤੇ ਨਾਲੇ ਉਹਦੇ ਆਉਣ ਦੇ ਨਾਲ ਟੀਮ ਦੇ ਵਿੱਚ ਟੀਮ ਦਾ ਬੈਲੈਂਸ ਹੋਰ ਵਧੀਆ ਬਣੇਗਾ।
ਬੋਲਿੰਗ ਦੇ ਵਿੱਚ ਕਿਸ ਦੀ ਵੇਖਦੇ ਹੋ ਕਿ ਇਹਦੀ ਬੋਲਿੰਗ ਵਧੀਆ ਰਹੀ?
ਸਰ, ਬੋਲਿੰਗ ਦੇ ਵਿੱਚ ਦੇਖੋ ਨਾ ਜੀ, ਛੋਟਾ ਫਾਰਮੈਟ ਹੈ, T20 format ਹੈ, ਇਹਦੇ ਵਿੱਚ ਦੇਖੋ ਇੰਡੀਆ ਦੇ ਤੇ ਸਾਰੇ ਬੋਲਰ ਬੈਸਟ ਹੈਗੇ ਆ, ਠੀਕ ਹੈ ਨਾ। ਬਾਕੀ ਮੈਚ ਦੇ ਅਕੋਰਡਿੰਗ, ਮੈਚ ਦੇ ਸਿਚੁਏਸ਼ਨ ਦੇ ਹਿਸਾਬ ਨਾਲ ਹੀ ਹੁੰਦਾ ਹੈ ਕਿ ਜਿਹੜਾ ਬੋਲਰ ਬੈਸਟ ਬੋਲ ਕਰ ਜਾਵੇ, ਉਹਦੇ ਵਾਸਤੇ ਬੈਸਟ ਹੈ।
ਤੁਸੀਂ ਇੱਕ ਕੋਚ ਹੈਗੇ, ਮੈਚ ਨੂੰ ਕਿਸ ਐਂਗਲ ਤੋਂ ਵੇਖਦੇ ਵੀ ਜਿੱਤ ਵੱਲ ਕੌਣ ਲੈ ਕੇ ਜਾਂਦਾ, ਬੈਟਸਮੈਨ ਜਾਂ ਬੋਲਰ?
ਸਰ, ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਕਿ ਅਸੀਂ ਸੋਚਦੇ ਹਾਂ ਕਿ ਬੋਲਰ ਇਹ ਕਰ ਦੇਗਾ, ਬੈਟਸਮੈਨ ਇਹ ਕਰ ਦੇਗਾ, ਇਸ ਤਰ੍ਹਾਂ ਦਾ ਕੁਝ ਨਹੀਂ ਹੈ ਹੁੰਦਾ ਜੇ। ਆਪਣਾ ਵਿੱਚ ਹੁੰਦਾ ਕਿ ਦੇਖੋ, ਬੈਟਸਮੈਨ ਆਪਣਾ ਪਰਫਾਰਮ ਕਰਦੇ ਆ, ਬੋਲਰ ਆਪਣਾ ਪਰਫਾਰਮ ਕਰਦੇ ਆ, ਤੇ ਜਿਸ ਦਿਨ ਜਿਹਦਾ ਦਿਨ ਹੁੰਦਾ, ਭਾਵੇਂ ਬੋਲਰ ਦਾ ਹੋਵੇ, ਬੈਟਸਮੈਨ ਦਾ ਹੋਵੇ, ਉਹ ਆਪਣੀ ਪਰਫਾਰਮੈਂਸ ਹਰ ਕੋਈ ਪਲੇਅਰ ਜਿਹੜਾ ਹੁੰਦਾ ਟੀਮ ਵਾਸਤੇ ਬੈਸਟ ਦੇਣ ਦੀ ਕੋਸ਼ਿਸ਼ ਕਰਦਾ।
ਪਰ ਲਗਾਤਾਰ ਪਾਕਿਸਤਾਨ ਕਈ ਮੈਚ ਹਾਰੀ ਇੰਡੀਆ ਤੋਂ, ਤੁਹਾਨੂੰ ਕੀ ਲੱਗਦਾ ਅੱਜ ਕਿਸ ਤਰ੍ਹਾਂ ਦੀ ਤਿਆਰੀ ਕਰਕੇ ਆ ਸਕਦੀ ਹੈ ਟੀਮ?
ਸਰ ਦੇਖੋ, ਇੰਡੀਆ ਕੋਲੋਂ ਪਹਿਲਾਂ ਵੀ ਸੱਤ T20 world cup ਹਾਰ ਚੁੱਕੀ ਹੋਈ ਹੈ ਤੇ ਇਸ ਵਾਰ ਵੀ ਜੋ ਪਾਕਿਸਤਾਨ ਜੇ ਆ ਰਹੀ ਹੈ ਤੇ ਉਹ ਵੀ ਕੁਝ ਆਪਣਾ ਨਵਾਂ ਕੁਝ ਕਰਨਾ ਚਾਹੇਗੀ।
ਕਿੰਨਾ ਕੁ ਚੈਲੰਜ ਵੇਖਦੇ, ਕਿੰਨਾ ਕੁ ਚੈਲੰਜ ਰਹੇਗਾ ਇੰਡੀਆ ਵਾਸਤੇ ਅੱਜ ਦਾ ਮੈਚ?
ਸਰ, ਇੰਡੀਆ ਦਾ ਚੈਲੰਜ ਅੱਜ ਦੇ ਵਾਸਤੇ ਤਾਂ ਦੇਖੋ ਜੀ, ਇਹ ਤੇ 100% ਨਹੀਂ ਆਪਾਂ ਕਵਾਂਗੇ ਜੀ, ਇਹ ਤਾਂ ਪੂਰਾ 100 200% ਜਾਏਗਾ ਵੀ ਜੋ ਟੀਮ ਜਿਹੜਾ ਬੈਸਟ ਕਰੇਗੀ, ਉਹੀ ਜਿੱਤੇਗਾ।
ਅਭਿਸ਼ੇਕ ਸ਼ਰਮਾ ਦੀ ਪਰਫਾਰਮੈਂਸ ਬਾਰੇ ਕੀ ਕਹਿਣਾ ਚਾਹੋਗੇ?
ਸਰ, ਅਭਿਸ਼ੇਕ ਸ਼ਰਮਾ ਦੀ ਅਸੀਂ ਪਰਫਾਰਮੈਂਸ ਵਾਸਤੇ ਦੇਖੋ ਜੀ, ਅਸੀਂ ਉੱਪਰ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਅਭਿਸ਼ੇਕ ਸ਼ਰਮਾ ਇੰਡੀਆ ਟੀਮ ਵਾਸਤੇ ਤੁਰੁਪ ਦਾ ਇੱਕਾ ਹੈਗਾ ਵਾ ਤੇ ਜਿੰਨੀ ਜ਼ਿਆਦਾ ਪਰਫਾਰਮੈਂਸ ਉਹ ਬੈਸਟ ਤੋਂ ਬੈਸਟ ਦੇ ਸਕਦਾ, ਉਸ ਤੋਂ ਇਲਾਵਾ
ਅਭਿਸ਼ੇਕ ਸ਼ਰਮਾ ਦੀ ਪਰਫਾਰਮੈਂਸ ਨੂੰ ਕਿਸ ਤਰ੍ਹਾਂ ਦੇਖਦੇ ਆ ਜੀ?
ਸਰ, ਅਭਿਸ਼ੇਕ ਸ਼ਰਮਾ ਦੀ ਪਰਫਾਰਮੈਂਸ ਨੂੰ ਇਸ ਤਰ੍ਹਾਂ ਹੈਗਾ ਜੀ, ਦੇਖੋ ਜੀ, ਉਹਦੇ ਤੇ ਫਿੱਟ ਹੋਣ ਕਰਕੇ ਜੇ ਉਹਨੂੰ ਇੰਡੀਆ ਟੀਮ 'ਚ ਦੁਬਾਰਾ ਮੈਚ ਖੇਲਣ ਦਾ ਮੌਕਾ ਮਿਲ ਰਿਹਾ, ਉਹ ਵੀ ਬਹੁਤ ਵੱਡੇ ਫਾਰਮੈਟ ਦੇ ਵਿੱਚ ਪਾਕਿਸਤਾਨ ਦੇ ਅਗੇਂਸਟ। ਤੇ ਮੈਂ ਤੇ ਇਹੀ ਸੋਚਦੇ ਹਾਂ ਜੀ, ਉਹ ਆਪਣੀ ਇੰਡੀਆ ਟੀਮ ਵਾਸਤੇ ਬੈਸਟ ਤੋਂ ਬੈਸਟ ਪਰਫਾਰਮ ਕਰੇ।
ਸਰ, ਤੁਸੀਂ ਕੋਚ ਰਹੇ ਜੇ, ਤੁਹਾਨੂੰ ਕੀ ਲੱਗਦਾ ਜੇ ਜ਼ਿਆਦਾ ਪ੍ਰੈਸ਼ਰ ਦੇ ਵਿੱਚ ਨਰਵਸ ਤੇ ਨਹੀਂ ਹੁੰਦਾ?
ਨਹੀਂ ਜੀ, ਇਸ ਤਰ੍ਹਾਂ ਕੁਝ ਨਹੀਂ ਹੈਗਾ ਜੀ। ਉਹ ਨਰਵਸ, ਤੁਸੀਂ ਪੂਰਾ ਵਰਲਡ ਦੇਖ ਰਿਹਾ ਵੀ ਉਹ ਪਿਛਲੇ ਇੱਕ ਸਾਲ ਤੋਂ ਜੋ ਇੰਡੀਆ ਵਾਸਤੇ ਜੇਹੜੀ ਚੀਜ਼ ਪਰਫਾਰਮ ਕਰ ਰਿਹਾ, ਉਹ ਮਤਲਬ ਮੈਨੂੰ ਨਹੀਂ ਲੱਗਦਾ ਵੀ ਉਹ ਕਦੀ ਮੈਚ ਦੇ ਵਿੱਚ ਜਾਂ ਜਿੰਨੇ ਮਰਜ਼ੀ ਹਾਈ ਪ੍ਰੋਫਾਈਲ ਮੈਚ ਹੈ, ਜੇ ਆਪਣਾ ਬੈਟਿੰਗ ਕਰਦਾ ਤੇ ਉਹ ਕਦੀ ਨਰਵਸ ਹੁੰਦਾ ਹੋਵੇ।
ਐਜ਼ ਏ ਕੋਚ ਤੁਸੀਂ ਆ ਟੀਮ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਸਰ ਜੀ, ਮੈਂ ਇੰਡੀਆ ਟੀਮ ਨੂੰ ਆਪਣੇ ਵੱਲੋਂ ਸ਼ੁਭਕਾਮਨਾ ਦੇਣਾ ਚਾਹੁੰਦਾ ਕਿ ਉਹ ਜਿਸ ਤਰ੍ਹਾਂ ਪਹਿਲਾਂ ਵੀ ਜਿੱਤਦੀ ਆਈ ਹੈ ਤੇ ਹੁਣ ਵੀ ਜਿੱਤਦੀ ਆਵੇ।
ਜੀ।